ਆਖਰ ਪੰਜਾਬੀਆਂ ਲਈ ਉਹ ਘੜੀ ਆ ਹੀ ਗਈ ਜਿਸ ਘੜੀ ਦਾ ਇੰਤਜ਼ਾਰ ਸੀ। ਪੰਜਾਬ ਚੋਣਾਂ ਦੇ ਸੱਤਵੇਂ ਪੜਾਅ 'ਚ ਜਦੋਂ ਐਲਾਨ ਹੋਇਆ, ਸਭ ਨੂੰ ਲੱਗਦਾ ਸੀ ਕਿ ਪੰਜਾਬ ਸੱਤਵੇਂ ਪੜਾਅ 'ਚ ਹੈ, ਕਿੰਨੀ ਇੰਤਜ਼ਾਰ, ਕਿੰਨੀ ਉਡੀਕ ਕਰਨੀ ਪਏਗੀ। ਜਦੋਂ ਹੁਣ ਆਪਾਂ ਗੱਲ ਕਰ ਰਹੇ ਹਾਂ, ਇਹ ਤੋਂ ਬਿਲਕੁਲ ਇੱਕ ਦਿਨ ਬਾਅਦ ਪੰਜਾਬ ਦੀਆਂ ਚੋਣਾਂ ਨੂੰ ਲੈ ਕੇ, ਪਾਰਲੀਮੈਂਟ ਦੀਆਂ ਚੋਣਾਂ ਦੀ ਜਦੋਂ ਆਪਾਂ ਗੱਲ ਕਰਦੇ ਹਾਂ, ਤਾਂ ਪੰਜਾਬ ਦੇ ਅੰਦਰ ਜਿਹੜਾ ਚੋਣ ਪ੍ਰਚਾਰ ਬੰਦ ਹੋਣ ਜਾ ਰਿਹਾ ਹੈ। ਠੀਕ ਉਸ ਤੋਂ ਬਾਅਦ 'ਚ 1 ਜੂਨ ਨੂੰ ਪੈਣਗੀਆਂ ਵੋਟਾਂ ਤੇ 4 ਜੂਨ ਨੂੰ ਨਾਲ ਦੀ ਨਾਲ ਹੀ ਆਉਣਗੇ ਨਤੀਜੇ। ਇਹ ਕਿਹਾ ਜਾਂਦਾ ਹੈ ਕਿ ਜਿਹੜੀ ਉਡੀਕ ਕਰਨੀ ਹੈ, ਕਈ ਵਾਰੀ ਉਡੀਕ ਦਾ, ਸਬਰ ਦਾ ਫਲ ਮਿੱਠਾ ਵੀ ਹੁੰਦਾ ਹੈ। ਜਿਹੜੀ ਆਖਰੀ ਸਵਾਰੀ ਹੁੰਦੀ ਹੈ, ਆਖਰੀ ਸਵਾਰੀ ਨੂੰ ਕਈ ਵਾਰ ਸੀਟ ਆਪਣੀ ਪਸੰਦ ਦੀ ਵੀ ਮਿਲ ਜਾਂਦੀ ਹੈ ਤੇ ਪੰਜਾਬ ਇਸ ਪਾਰਲੀਮੈਂਟ ਦੀਆਂ ਚੋਣਾਂ 'ਚ ਆਖਰੀ ਸਵਾਰੀ ਹੈ। ਇੰਤਜ਼ਾਰ ਰਹੇਗਾ ਕਿ ਪੰਜਾਬੀਆਂ ਨੂੰ ਪੰਜਾਬੀਆਂ ਦੇ ਪਸੰਦ ਦੀ ਸੀਟ ਮਿਲਦੀ ਹੈ ਕਿ ਨਹੀਂ ਮਿਲਦੀ, ਫੈਸਲਾ ਵੀ ਪੰਜਾਬੀਆਂ ਨੇ ਕਰਨਾ ਹੈ। ਇਹ ਕਿਹਾ ਜਾਂਦਾ ਹੈ ਕਿ ਪੰਜਾਬੀ ਜਿੱਧਰ ਨੂੰ ਤੁਰਦੇ ਹੈ, ਲੱਕ ਬੰਨ੍ਹ ਕੇ ਤੁਰ ਪੈਂਦੇ ਹੈ। ਇਹਨਾਂ ਦੇ ਫੈਸਲੇ, ਫਤਵੇ ਜਿਹੜੇ ਹੈਗੇ ਆ, ਜੋ ਮਨ ਬਣਾ ਲੈਂਦੇ ਆ, ਉਹ ਅਟੱਲ ਹੁੰਦੇ ਆ। ਪਿਛਲੇ ਦਿਨਾਂ 'ਚ ਆਪਾਂ ਸਾਰੇ ਜਾਣਦੇ ਆ, ਮੇਰੇ ਵਰਗੇ ਮੀਡੀਆ ਕਰਮਚਾਰੀ ਦੋਸਤ ਜਿਹੜੇ ਹੈਗੇ ਆ, ਪਿੰਡਾਂ 'ਚ, ਕਸਬਿਆਂ 'ਚ, ਸ਼ਹਿਰਾਂ 'ਚ ਜਾ ਜਾ ਕੇ ਤੁਹਾਨੂੰ ਸਾਰਿਆਂ ਨੂੰ ਪੁੱਛਦੇ ਰਹੇ ਆ, ਕੀ ਮੁੱਦੇ ਆ, ਕਿਸ ਨੂੰ ਵੋਟ ਪਾਓਗੇ? ਬਹੁਤਿਆਂ ਨੇ ਇਹੀ ਕਿਹਾ ਕਿ ਮੌਕੇ ਤੇ ਜਾ ਕੇ ਦੱਸਾਂਗੇ। ਹੁਣ ਜਦੋਂ 1 ਜੂਨ ਆਏਗੀ ਤਾਂ ਦੱਸ ਦੇਣਗੇ ਕਿ ਕਿਸ ਦੇ ਨਾਲ ਖੜ੍ਹੇ ਆ। ਇਸ ਕਰਕੇ ਕਿਹਾ ਜਾਂਦਾ ਹੈ ਕਿ ਕਈ ਸੀਟਾਂ ਦੇ ਨਤੀਜੇ ਹੈਰਾਨੀਜਨਕ ਵੀ ਆ ਸਕਦੇ ਆ। ਪੰਜਾਬ ਦੀਆਂ ਵੱਡੀਆਂ ਸੀਟਾਂ ਜਿਹੜੀਆਂ ਸ਼ੁਰੂ ਤੋਂ ਲੈ ਕੇ ਹੁਣ ਕੱਲ੍ਹ ਜਦੋਂ ਚੋਣ ਪ੍ਰਚਾਰ ਬੰਦ ਹੋਣ ਰਿਹਾ ਤਾਂ ਉਸ ਵੇਲੇ ਤੱਕ ਚਰਚਾ 'ਚ ਰਹੀਆਂ, ਉਹਨਾਂ 'ਚ ਪਟਿਆਲਾ ਸ਼ਾਮਲ ਹੈ। ਪਟਿਆਲੇ 'ਚ ਮਹਾਰਾਣੀ ਪ੍ਰਨੀਤ ਕੌਰ, ਇੱਧਰ ਡਾਕਟਰ ਗਾਂਧੀ Congress ਵੱਲੋਂ, ਇੱਧਰ ਡਾਕਟਰ ਬਲਬੀਰ ਜਿਹੜੇ ਹੈਗੇ ਆ ਉਹ ਆਪ ਵੱਲੋਂ ਤੇ ਅਕਾਲੀ ਦਲ ਦੇ ਨੁਮਾਇੰਦੇ, ਚਰਚਾ 'ਚ ਹੈ ਸੀਟ ਵੀ। ਜੇ ਆਪਾਂ ਬਠਿੰਡਾ ਦੀ ਗੱਲ ਕਰੀਏ, ਬੀਬਾ ਹਰਸਿਮਰਤ ਅਕਾਲੀ ਦਲ ਦੇ ਨੁਮਾਇੰਦੇ ਹੈ। ਇਸੇ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਦੇ ਖੁੱਡੀਆਂ ਸਾਹਿਬ ਨੁਮਾਇੰਦੇ ਹੈ, ਉਹ ਵੀ ਵੱਡੀ ਸੀਟ ਹੈ, ਚਰਚਾ 'ਚ ਹੈ। ਅੱਗੇ ਥੋੜ੍ਹਾ ਜਾਈਏ ਤਾਂ ਲੁਧਿਆਣਾ, ਲੁਧਿਆਣੇ ਦੇ ਵਿੱਚ Congress ਦੇ ਪ੍ਰਧਾਨ ਰਾਜਾ ਵੜਿੰਗ ਲੜ ਰਹੇ ਹੈ। ਦੂਜੇ ਪਾਸੇ ਰਵਨੀਤ ਬਿੱਟੂ ਜਿਹੜੇ Congress ਨੂੰ ਅਲਵਿਦਾ ਆਖ ਕੇ ਗਏ ਹੈ, ਉਹ ਵੀ ਸਾਰੀ ਚੋਣ ਦੇ ਦੌਰਾਨ ਚਰਚਾ 'ਚ ਰਹੇ ਹੈ। ਜਦੋਂ ਆਪਾਂ ਚਰਚਾਵਾਂ ਦੀ ਗੱਲ ਕਰਦੇ ਹਾਂ ਤਾਂ ਜਲੰਧਰ ਦੀ ਸੀਟ ਨੂੰ ਵੀ ਛੱਡਿਆ ਨਹੀਂ ਜਾ ਸਕਦਾ, ਜਿੱਥੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਆਪਣੀ ਕਿਸਮਤ ਅਜ਼ਮਾਈ ਕਰ ਰਹੇ ਹੈ। ਜੇ ਬਹੁਤ ਚਰਚਾ ਦੀ ਆਪਾਂ ਗੱਲ ਕਰੀਏ ਤਾਂ KhadoorSahib ਤੇ ਫਰੀਦਕੋਟ ਦੀਆਂ ਸੀਟਾਂ ਆਪਣੇ ਆਪ ਤੇ ਵਿਲੱਖਣ ਢੰਗ ਨਾਲ ਚਰਚਾ 'ਚ ਹੈ। ਜੇ ਆਪਾਂ KhadoorSahib ਦੀ ਗੱਲ ਕਰਦੇ ਹਾਂ ਤਾਂ ਉੱਥੇ ਭਾਈ ਅੰਮ੍ਰਿਤਪਾਲ ਸਿੰਘ ਉਹ ਉਮੀਦਵਾਰ ਹੈ। ਕਿਹਾ ਜਾ ਰਿਹਾ ਹੈ ਕਿ ਪਾਰਟੀਆਂ ਜਿਹੜੀਆਂ ਲਕੀਰਾਂ ਖਿੱਚਣ ਤੋਂ, ਸਾਰੇ ਮਾਮਲੇ ਤੋਂ ਉੱਪਰ ਉੱਠ ਕੇ ਭਾਈ ਅੰਮ੍ਰਿਤਪਾਲ ਦੇ ਨਾਲ ਜਿਹੜੀਆਂ ਵਹੀਰਾਂ ਤੁਰੀਆਂ ਹੋਈਆਂ, ਇੱਕ ਵੱਖਰੀ ਕਿਸਮ ਦਾ ਜਲੌ ਸੀਟ ਤੇ ਕਿਹਾ ਜਾ ਰਿਹਾ ਕਿ ਵੇਖਣ ਨੂੰ ਮਿਲ ਰਿਹਾ। ਜੇ ਆਪਾਂ ਫਰੀਦਕੋਟ ਦੀ ਵੀ ਗੱਲ ਕਰਦੇ ਹਾਂ, ਫਰੀਦਕੋਟ ਦੇ ਵਿੱਚ ਬੇਅੰਤ ਸਿੰਘ ਦੇ ਬੇਟੇ ਸਰਬਜੀਤ ਸਿੰਘ ਉਹ ਸੀਟ ਤੋਂ ਚੋਣ ਲੜ ਰਹੇ ਹੈ। ਸਰਬਜੀਤ ਸਿੰਘ ਨੂੰ ਕਿਹਾ ਜਾ ਰਿਹਾ ਕਿ ਪਿੰਡਾਂ ਦੇ ਵਿੱਚ ਪਿਛਲੇ ਦਿਨ ਸੋਸ਼ਲ ਮੀਡੀਆ ਦੀ ਗੱਲ ਕਰੀਏ, ਦੂਜੇ ਜਿਹੜੇ ਹੈਗੇ ਵੱਖ-ਵੱਖ ਪਲੇਟਫਾਰਮਾਂ ਦੀ ਗੱਲ ਕਰੀਏ, ਕਿਹਾ ਜਾਂਦਾ ਕਿ ਪਿੰਡਾਂ ਦੇ ਪਿੰਡ ਬੁਲਾ ਕੇ ਸਰਬਜੀਤ ਸਿੰਘ ਨੂੰ ਕਹਿ ਰਿਹਾ ਕਿ ਆਓ ਸਾਨੂੰ ਆਪਣੀ ਗੱਲ ਦੱਸੋ। ਕੌਣ ਜਿੱਤੇਗਾ ਕੌਣ ਨਹੀਂ ਜਿੱਤੇਗਾ ਇਹ ਤਾਂ ਫੈਸਲਾ ਫਰੀਦਕੋਟੀਆਂ ਨੇ ਕਰਨਾ ਜਾਂ KhadoorSahib ਵਾਲਿਆਂ ਨੇ ਕਰਨਾ। ਪਰ ਇਹ ਜ਼ਰੂਰ ਹੈ ਕਿ ਇਹਨਾਂ ਦੋਨਾਂ ਸੀਟਾਂ ਨੂੰ ਲੈ ਕੇ ਜਿੱਥੇ ਪੰਜਾਬ 'ਚ ਚਰਚਾ ਹੈ, ਉੱਥੇ ਕਿਤੇ ਇੰਜ ਵੀ ਲੱਗ ਰਿਹਾ ਕਿ ਜਿਹੜੇ ਪੰਜਾਬੀ ਦੁਨੀਆ ਭਰ 'ਚ ਬੈਠੇ ਹੈ ਉਹਨਾਂ ਦੀਆਂ ਸੀਟਾਂ ਤੇ ਵੀ ਨਜ਼ਰ ਲੱਗੀ ਹੋਈ ਹੈ ਕਿ ਕੀ ਨਤੀਜੇ ਆਉਣਗੇ। ਇਹ ਗੱਲ ਮੈਂ ਜ਼ਰੂਰ ਇਹ ਕਹਿ ਕੇ ਹੋਰ ਇਹਨਾਂ ਮੁੱਦਿਆਂ ਤੇ ਆਪਣੀ ਚਰਚਾ ਨੂੰ ਜਿਹੜਾ ਹੈਗਾ ਸੰਕੋਚ ਕਰਨ ਦੀ ਕੋਸ਼ਿਸ਼ ਕਰਾਂਗਾ। ਜਦੋਂ ਇਹਨਾਂ ਮੁੱਦਿਆਂ ਦੀ ਆਪਾਂ ਗੱਲ ਕਰਦੇ ਹਾਂ, ਪੰਜਾਬ 'ਚ ਇੱਕ ਵੱਖਰੀ ਕਿਸਮ ਦਾ ਵੀ ਨਤੀਜਾ ਜਿਹੜਾ ਹੈਗਾ ਆਉਣ ਜਾ ਰਿਹਾ, ਉਹ ਇਹ ਹੈ ਕਿ ਆਪ ਹੋਵੇ, Congress ਹੋਵੇ, ਅਕਾਲੀ ਦਲ ਹੋਵੇ, ਭਾਜਪਾ ਹੋਵੇ, ਜਿੱਥੇ ਆਪਣੀਆਂ ਸੀਟਾਂ ਦੀ ਲੜਾਈ ਲੜ ਰਹੇ ਹੈ, ਉੱਥੇ ਇਹ ਵੀ ਫੈਸਲਾ ਹੋਏਗਾ ਕਿ ਇਹਨਾਂ 'ਚੋਂ ਕਿਹੜੀ ਧਿਰ ਅੱਗੇ ਹੈ। ਮਿਸਾਲ ਵਜੋਂ ਆਪ ਤੇ ਆਪਾਂ Congress ਦੀ ਗੱਲ ਕਰਦੇ ਹਾਂ, ਦੇਖੋ ਸਾਰੇ ਮੁਲਕ ਦੇ ਵਿੱਚ ਉਹਨਾਂ ਦਾ ਇੰਡੀਆ ਪਲੇਟਫਾਰਮ ਤੇ ਇੱਕ ਹੈ, ਪਰ ਇੱਥੇ ਲੜਾਈ ਲੜ ਰਹੇ ਹੈ। ਹੁਣ ਇੱਥੇ ਜਿਹੜੀ ਆਪ ਅੱਗੇ ਆਏਗੀ ਕਿ Congress ਅੱਗੇ ਆਏਗੀ, ਜਿਹੜੀ ਵੀ ਧਿਰ ਅੱਗੇ ਆ ਗਈ ਅਗਲੀ ਵਿਧਾਨ ਸਭਾ ਦੀ ਚੋਣ ਲਈ ਦਾਅਵੇਦਾਰੀਆਂ ਆਪਣੀਆਂ ਦੂਜਿਆਂ ਨਾਲੋਂ ਵੱਡੀਆਂ ਕਰੇਗੀ। ਇੱਦਾਂ ਹੀ ਆਪਾਂ ਗੱਲ ਕਰਦੇ ਹਾਂ ਅਕਾਲੀ ਦਲ ਦੀ ਤੇ ਭਾਰਤੀ ਜਨਤਾ ਪਾਰਟੀ ਦੀ। ਪਹਿਲੀ ਵਾਰ ਅਲੱਗ-ਅਲੱਗ ਆਪਣੇ ਤੌਰ ਤੇ ਚੋਣਾਂ ਲੜ ਰਹੇ ਆ। ਇਹਨਾਂ ਚੋਣਾਂ ਦੇ ਨਤੀਜੇ ਆਉਣਗੇ ਉਹ ਤਾਂ 4 ਜੂਨ ਨੂੰ ਪਤਾ ਲੱਗ ਹੀ ਜਾਏਗਾ, ਪਰ ਜੋ ਵੀ ਨਤੀਜੇ ਆਉਣਗੇ ਉਹਨਾਂ ਨਤੀਜਿਆਂ ਦਾ ਅਸਰ ਭਾਰਤੀ ਜਨਤਾ ਪਾਰਟੀ ਤੇ ਸ਼੍ਰੋਮਣੀ ਅਕਾਲੀ ਦਲ ਤੇ ਵੀ ਪਏਗਾ। ਪੰਜਾਬੀ ਕਿਸ ਨੂੰ ਵੱਡਾ ਹੰਗਾਰਾ ਦਿੰਦੇ ਆ, ਭਾਜਪਾ ਨੂੰ ਜਾਂ ਅਕਾਲੀ ਦਲ ਨੂੰ? ਜੋ ਵੋਟ ਪਰਸੈਂਟੇਜ ਆਏਗੀ, ਜੋ ਨਤੀਜੇ ਆਉਣਗੇ, ਉਹਦੇ ਮੁਤਾਬਕ ਜਿਹੜੀ ਅਗਲੀ ਵਿਧਾਨ ਸਭਾ ਹੈ ਉਹਦੇ ਤੇ ਵੀ ਕੀ ਗੱਠਜੋੜ ਅਕਾਲੀ ਦਲ ਤੇ ਭਾਜਪਾ ਦਾ ਹੋਏਗਾ ਕਿ ਨਹੀਂ ਹੋਏਗਾ, ਕਿਹੜੀ ਵੱਡੀ ਧਿਰ ਕਿਹੜੀ ਛੋਟੀ ਧਿਰ, ਇਹ ਸਾਰੀਆਂ ਗੱਲਾਂ ਪਾਰਲੀਮੈਂਟ ਦੀਆਂ ਚੋਣਾਂ ਨਾਲ ਜੁੜੀਆਂ ਹੋਈਆਂ। ਆਖਰ ਦੇ ਵਿੱਚ ਮੈਂ ਜ਼ਰੂਰ ਕਹਾਂਗਾ ਕਿ ਪੰਜਾਬ ਇਸ ਵੇਲੇ ਜਿਸ ਕਦਰ ਕੇਂਦਰ ਬਿੰਦੂ ਬਣਿਆ ਵਾ, ਜੇ ਆਪਾਂ ਗੱਲ ਕਰ ਲਈਏ ਵੱਡੇ ਨੇਤਾਵਾਂ ਦੀ, ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਅਮਿਤ ਸ਼ਾਹ ਦੀ ਗੱਲ ਕਰ ਲਈਏ, ਇਸੇ ਤਰੀਕੇ ਨਾਲ ਦੂਜੇ ਆਗੂਆਂ ਦੀ, ਜੇ Congress ਦੀ ਆਪਾਂ ਗੱਲ ਕਰਦੇ ਹਾਂ, ਰਾਹੁਲ ਗਾਂਧੀ, ਪ੍ਰਿਯੰਕਾ ਖੜਗੇ, ਇੱਦਾਂ ਹੀ ਜਿਹੜਾ ਹੈਗਾ ਬਾਕੀ ਜਿਹੜੇ ਆਪ ਦੇ ਆਗੂ ਹੈ, ਅਰਵਿੰਦ ਕੇਜਰੀਵਾਲ ਹੈ, ਮੁੱਖ ਮੰਤਰੀ ਭਗਵੰਤ ਮਾਨ ਹੈ, ਸ਼੍ਰੋਮਣੀ ਅਕਾਲੀ ਦਲ ਦੀ ਆਪਣੀ ਲੀਡਰ ਹੈ, ਸਾਰੇ ਆਗੂਆਂ ਨੇ ਪੂਰੀ ਵਾਹ ਲਾਈ ਵੀ ਹੈ। ਅੰਦਾਜ਼ਾ ਇੱਥੋਂ ਵੀ ਲਾਇਆ ਜਾ ਸਕਦਾ ਕਿ ਕੱਲ੍ਹ ਜਦੋਂ ਕਿ ਪੰਜਾਬ 'ਚ ਚੋਣ ਪ੍ਰਚਾਰ ਸਮਾਪਤ ਹੋਣ ਜਾ ਰਿਹਾ ਤਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਉਹ ਮੌਕਾ ਵੀ ਆਪਣੇ ਹੱਥੋਂ ਨਹੀਂ ਜਾਣ ਦਿੰਦੇ। ਕੱਲ੍ਹ ਵੀ ਉਹ ਆਪਣੀ ਰੈਲੀ ਨੂੰ ਆ ਕੇ ਸੰਬੋਧਨ ਕਰਨਗੇ, ਜਿਸ ਤੋਂ ਬਾਅਦ ਚੋਣ ਪ੍ਰਚਾਰ ਸਮਾਪਤ ਹੋਏਗਾ। ਸੋ ਪੰਜਾਬ ਦੇ ਨਤੀਜੇ ਕਾਫੀ ਦਿਲਚਸਪ ਰਹਿਣਗੇ। ਕੀ ਨਤੀਜੇ ਆਉਣਗੇ, ਆਪਾਂ ਇਹਨਾਂ ਮੁੱਦਿਆਂ ਤੇ ਤੁਹਾਡੇ ਨਾਲ ਫੇਰ ਚਰਚਾ 'ਚ ਮਿਲਦੇ ਰਹਾਂਗੇ।